ਅਈਸ਼ਾ ਤਾਂ ਨੰਮ ਅਹ ਦਾਸ ਊਨਕਾਰ ਸਿੰਘ ਹਜੂ ਜੀ ਜਗਦੀ ਸਿੰਘ ਦਰਬਾਰ ਸਾਹਿਬ ਸਰ ਜੀ ਇਹ ਕਲ ਨਹੀਂ ਪੀਤੀ ਕੀ ਗੈਤ ਗੈਸ ਉਹਦਾ ਵੀ ਟਿੱਕੇ ਨਾ ਕਿਵੇਂ ਦੇਖਿਆ ਸਰ ਬਸ ਦੇਖੋ ਜੀ ਜਦੋਂ ਅ ਜਦੋਂ ਇਹਡੇ-ਇਡੇ ਵੱਡੀਆਂ ਸੰਸਥਾਵਾਂ ਅ ਜਿਹੜੀਆਂ ਪੰਥ ਦੀਆਂ ਨੁਮਾਇਦਗੀਆਂ ਕਰਦੀਆਂ ਨੇ ਉੱਥੇ ਸਾਰਾ ਕੁਝ ਸਵਿਧਾਨਕ ਤਰੀਕੇ ਨਾਲ ਹੀ ਹੋਣਾ ਚਾਹੀਦਾ ਤੇ ਜਦੋਂ ਕੋਈ ਗੈਰ ਸਵਧਾਨਕ ਕੰਮ ਹੁੰਦਾ ਹੈ ਤੇ ਫਿਰ ਉਦੋਂ ਪੰਥ ਕੌਮ ਦੀ ਸਾਖ ਨੂੰ ਢਾਹ ਲੱਗਦੀ ਹੈ ਤੇ ਸੰਸਥਾ ਦੀ ਸਾਖ ਨੂੰ ਢਾਹ ਲੱਗਦੀ ਹੈ ਤੇ ਅਸੀਂ ਇਸ ਦਰ ਘਰ ਦੇ ਕੁੱਕਰ ਹੋਣ ਦੇ ਨਾਤੇ ਮਹਿਸੂਸ ਕੀਤਾ ਸਾਨੂੰ ਦੁੱਖ ਹੀ ਬੜਾ ਹੋ ਰਿਹਾ ਵੀ ਜਿੱਦਾਂ ਦਾ ਸਮਾ ਬਣਿਆ ਪਿਆ ਇਹ ਸਮਾ ਇਸ ਤਰ੍ਹਾਂ ਦਾ ਨਹੀਂ ਬਣਨਾ ਚਾਹੀਦਾ ਤੇ ਆਪਾਂ ਸਾਰੀਆਂ ਈ ਤਰ੍ਹਾਂ ਦੇ ਗੁਰੂ ਰਾਮਦਾਸ ਜੀ ਦੇ ਘਰ ਦੇ ਕੁੱਕਰ ਹੋਣ ਦੇ ਨਾਤੇ ਆਪਾਂ ਬੇਨਤੀ ਕਰਦੇ ਹਾਂ ਪ੍ਰਬੰਧਕੀ ਢਾਂਚੇ ਨੂੰ ਸਤਿਕਾਰਯੋਗ ਮੈਂਬਰ ਸਭਾ ਜਨਾਂ ਨੂੰ ਸਤਿਕਾਰਯੋਗ ਸਿੰਘ ਸਭਾ ਜਨਾਂ ਨੂੰ ਵੀ ਇਹ ਸਾਰੇ ਨੂੰ ਕਿਸੇ ਨਾ ਕਿਸੇ ਢੰਗ ਨਾਲ ਸਮੇਟਿਆ ਜਾਵੇ ਹਰੇਕ ਦਾ ਜਿਹੜਾ ਸਤਕਾਰ ਹੈ ਉਹ ਬਰਕਰਾਰ ਰਹਿਣਾ ਚਾਹੀਦਾ ਸਾਡੀ ਇਹੋ ਬੇਨਤੀ ਹੈ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਜਿਹੜਾ ਸਮਾਂ ਹੈ ਇਹਨੂੰ ਕਿਸੇ ਨਾ ਕਿਸੇ ਢੰਗ ਨਾਲ ਸਮੇਟਿਆ ਹੋਰ ਸੰਭਾਲਿਆ ਜਾਣਾ ਚਾਹੀਦਾ ਜੀ ਧਾਰਮਿਕ ਸੰਸਥਾ ਹੈ ਸ੍ਰੀ ਮਨੀ ਗੁਰੂ ਦਵਾਰਾ ਪ੍ਰਬੰਧਕ ਕਮੇਟੀ ਸਾਡੀ ਪਾਰਟੀ ਹੈ ਆਕਾਲੀ ਦਰਬਾਰ ਜੀ ਸ੍ਰੀ ਕਾਦਰਪੁਰ ਜੀ ਇਸ ਸਾਰੇ ਮੁੱਦੇ ਨੂੰ ਲੈ ਕੇ ਸਾਰੀਆਂ ਪਾਰਟੀਆਂ ਇੱਕ ਦੂਜੇ ਉੱਤੇ ਜਾਏ ਲੜਨ ਆਪਸੇ ਟਕਰਾਅ ਹੋ ਰਿਹਾ ਹੈ ਕੀ ਦੇਖ ਰਿਹਾ ਤੁਸੀਂ ਅ ਇਸ ਤਰ੍ਹਾਂ ਮਤਲਬ ਮੈਂ ਮਹਿਸੂਸ ਕੀਤਾ ਵੀ ਇੱਕ ਦੂਜੇ ਦੀ ਗੱਲ ਸੁਣਨ ਦਾ ਮਾਦ ਬਹੁਤ ਘਟ ਗਿਆ ਤੇ ਜਦੋਂ ਇੰਡੀਆਂ ਵੱਡੀਆਂ ਸਿਸਟਮਾਂ ਵਿੱਚ ਪਹਿਲੀ ਗੱਲ ਕੀ ਆਉਣਾ ਜਦੋਂ ਇੰਡੀਆਂ ਵੱਡੀਆਂ ਸਿਸਟਮਾਂ ਕੰਮ ਕਰਦੀਆਂ ਉਹਨਾਂ ਦਾ ਆਪਸੀ ਤਾਲਮਿਲ ਬਹੁਤ ਵਧੀਆ ਹੋਣਾ ਚਾਹੀਦਾ ਤੇ ਅਸ਼ੋਮ ਨੇ ਗੁਰਦੁਆਰਾ ਪ੍ਰਬੰਧ ਕਮੇਟੀ ਮੈਂ ਸੋਚਦਾ ਵੀ ਹਮੇਸ਼ਾ ਇਹ ਏਦਾਂ ਚੱਲਦੀ ਆਏ ਵੀ ਸਾਰੀਆਂ ਸੰਸਥਾਵਾਂ ਸਾਰੀਆਂ ਸੰਪਰਦਾਵਾਂ ਨਾਲ ਲੈ ਕੇ ਚੱਲਦੀ ਆਏ ਨੇ ਤੇ ਜਦੋਂ ਕੋਈ ਔਕਾਸਾ ਮਾ ਬਣ ਜਾਂਦਾ ਹੈ ਉਹਦੇ ਵਿੱਚ ਇੱਕ ਦੂਜੇ ਨੂੰ ਨੀਵਾ ਦਿਖਾਉਣ ਦੀ ਬਜਾਏ ਇੱਕ ਦੂਜੇ ਨਾਲ ਆਪਾਂ ਤਾਲਮੇਲ ਬਣਾ ਕੇ ਫਿਰ ਕੋਈ ਬਿਆਨ ਜਾਰੀ ਕੀਤਾ ਜਾਵੇ ਤੇ ਇਹ ਸਾਰਾ ਜਿਹੜਾ ਜਿੰਨਾ ਵੀ ਖਲਾਰਾ ਪਿਆ ਇਹਨੂੰ ਸਮੇਟਿਆ ਜਾਣਾ ਚਾਹੀਦਾ ਆਪਾਂ ਇਹ ਮਹਿਸੂਸ ਕਰਦੇ ਹਾਂ ਜੀ ਇਸ ਸਮੇਂ ਤੇ ਤੁਹਾਨੂੰ ਵੀ ਲੱਗਦਾ ਸਾਰੇ 2 ਦਸੰਬਰ ਦੇ ਫੈਸਲੇ ਨੂੰ ਗੱਟ ਕਰਨ ਦੇ ਲਈ ਸਾਰੀ ਜੇਨ ਕੇ ਰੀਡਰਾਂ ਮੈਨੂੰ ਸ਼ਾਇਦ ਇਦਾਂ ਨਹੀਂ ਲੱਗਦਾ ਕਿਉਂਕਿ ਜੇ 2 ਦਸੰਬਰ ਦਾ ਫੈਸਲਾ ਰੱਦ ਕਰਨਾ ਹੁੰਦਾ ਫਿਰ ਮੰਨਦੇ ਹੀ ਨਾ ਕਿਉਂਕਿ ਜੋ ਜੋ 2 ਦਸੰਬਰ ਦਾ ਫੈਸਲਾ ਸਿੰਘ ਸਭਾ ਨਾਲ ਉਹਨੂੰ ਲਿਆ ਗਿਆ ਉੱਥੇ ਅਮਲ ਵੀ ਹੋਇਆ ਤੇ ਫਿਰ ਉਸ ਤੋਂ ਬਾਅਦ ਜਿਹੜੇ ਖਿਲਾੜੇ ਨੇ ਪੈਂਦੇ ਗਏ ਉਹਨਾਂ ਦੀ ਸਾਨੂੰ ਸਮਝ ਨਹੀਂ ਆ ਰਹੀ ਵੀ ਖਿਲਾੜੇ ਕਿਉਂ ਪੈ ਗਏ ਪਰ ਹਾਂ ਇਹ ਸਾਰੇ ਗੱਲ ਦੇ ਵਿੱਚ ਆਪਾਂ ਫਿਰ ਇੱਕ ਇੱਕ ਵਾਰੀ ਗੱਲ ਇਹ ਦੁਹਰਾਨੇ ਆ ਵੀ ਸਿੰਘ ਸਾਹਿਬ ਜੀ ਦੇ ਸਤਕਾਰ ਇਹ ਸਭ ਤੋਂ ਪਹਿਲੀ ਗੱਲ ਹੈ ਹੋ ਜੋ ਇਸ ਟਾਈਮ ਹੋ ਰਿਹਾ ਕਿਉਂਕਿ ਸਿੰਘ ਸਾਹਿਬ ਜੀ ਸਰਮੌਰ ਨੇ ਤਖਤ ਸਰਮੌਰ ਆ ਅਕਸਰ ਦੇ ਜਥੇਦਾਰ ਸਹਿਬਾਨ ਸਰਮੌਰ ਨੇ ਇਹਨਾਂ ਨੇ ਕੌਮ ਨੂੰ ਦਿਸ਼ਾ ਦਿਸ਼ਾ ਦਿਖਾਉਣੀ ਹੁੰਦੀ ਹੈ ਤੇ ਸਭ ਤੋਂ ਪਹਿਲਾਂ ਜੇ ਕੋਈ ਗੱਲ ਹੈ ਉਹ ਅੰਦਰ ਬੈਠ ਕੇ ਕੀਤੀ ਜਾਣੀ ਚਾਹੀਦੀ ਹੈ ਤੇ ਜੋ ਸਮਾ ਅੱਜ ਸਾਰੀ ਦੁਨੀਆ ਦੇ ਸਾਹਮਣੇ ਬਣਿਆ ਵਾ ਉਹਦੇ ਵਿੱਚ ਸਿੰਘ ਸਾਹਿਬ ਜੀ ਦੇ ਸਤਿਕਾਰ ਨੂੰ ਥਾ ਲੱਗ ਰਹੀ ਔਰ ਸਾਨੂੰ ਵੀ ਦੁੱਖ ਹੋ ਰਿਹਾ ਇਸ ਗੱਲ ਦਾ ਛੋਨੇ ਕੋ ਜਾਰਾ ਪ੍ਰਬੰਧਕ ਕਮੇਟੀ ਵੀ ਸਾਥ ਨੂੰ ਵੀ ਥਾ ਲੱਗ ਰਹੀ ਹੈ ਇਹ ਦੋਨੇ ਹੀ ਪਾਸੇ ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਨੇ ਤੇ ਸੰਗਤ ਦੇ ਸਾਹਮਣੇ ਕੋਈ ਚੰਗਾ ਇਹਦਾ ਅਕਸ ਜਾਵੇ ਆਪਾਂ ਇਹੋ ਚਾਹੁੰਦੇ ਹਾਂ 2 ਦਸੰਬਰ ਦੇ ਫੈਂਕ ਲਈ ਤੋਂ ਬਾਅਦ ਸਿੰਘ ਸਾਬਾ ਦੇ ਕਿਰਦਾਰ ਕਥੀ ਕੀਤੀ ਜਾ ਰਹੀ ਹੈ ਕਿਵੇਂ ਦੇਖਦੇ ਸਰ ਉਹ ਗਲਤ ਹੈ ਜੀ ਦੇਖੋ ਨਿੱਜੀ ਜ਼ਿੰਦਗੀ ਜਦੋਂ ਨਿੱਜੀ ਜ਼ਿੰਦਗੀ ਨੂੰ ਲੈ ਕੇ ਆਪਾਂ ਕਿਸੇ ਤੇ ਪ੍ਰਹਾਰ ਕਰਦੇ ਹਾਂ ਨਾ ਉਹ ਕਿਸੇ ਵੇਲੇ ਵੀ ਸਹੀ ਨਹੀਂ ਹੈਗਾ ਉਹ ਭਾਵੇਂ 2 ਦਸੰਬਰ ਤੋਂ ਬਾਅਦ ਹੋਵੇ ਜਾਂ 2 ਦਸੰਬਰ ਤੋਂ ਪਹਿਲੇ ਵੀ ਹੋਣ ਉਹ ਕਿਸੇ ਵੇਲੇ ਉਹਨੂੰ ਅਸੀਂ ਸਹੀ ਨਹੀਂ ਮੰਨਦੇ ਕਿਰਦਾਰ ਕੂਸ਼ੀ ਨਹੀਂ ਹੋਣੀ ਚਾਹੀਦੀ ਕਿਉਂਕਿ ਜਦੋਂ ਕਿਸੇ ਨੇ ਸੇਵਾ ਨਿਭਾ ਲਈ ਤੂ ਦੇ ਸੇਵਾ ਨੇ ਬਾਅਦ ਤੋਂ ਬਾਅਦ ਜਾਂ ਕੋਈ ਪ੍ਰਬੰਧਕੀ ਢਾਂਚੇ ਦੇ ਵਿੱਚ ਕੋਈ ਇਦਾਂ ਦਾ ਮੋੜ ਆ ਵੀ ਲਾਉਣਾ ਪੈ ਗਿਆ ਉਸ ਤੋਂ ਬਾਅਦ ਕਿਰਦਾਰ ਕੁਸ਼ੀ ਕਰਨੀ ਕਿਸੇ ਵਾਸਤੇ ਵੀ ਜਾਂ ਕਿਸੇ ਮੈਂਬਰ ਸਭਾਾਂ ਦੀ ਕਰੀਏ ਜਾਂ ਕਿਤੇ ਜਥੇਦਾਰ ਸਾਹਿਬਾਨ ਦੀ ਕਰੀਏ ਇਹ ਦੋਨੋਂ ਹੀ ਚੀਜ਼ਾਂ ਗਲਤ ਨਹੀਂ ਜੀ ਕੱਲ ਡਿਸਟਰਕਟ ਕਾਰਕੋਸ਼ੀ ਕੀਤੀ ਗਈ ਹੈ ਨਾ ਗੁਰਗਾਂ ਸਾਣਾ ਗੁਰਪੰਥ ਹੈ ਕਿਵੇਂ ਦੇਖ ਰਿਹਾ ਥਲੇ ਮੈਂ ਸਿਰ ਨੂੰ ਦੁਨੀਆ ਭਾਦੇ ਸਿੱਖਾ ਦੇ ਵਿੱਚ ਇੱਕ ਗਲਤ ਮੈਸੇਜ ਆ ਰਿਹਾ ਏ ਕੀ ਦੇਖ ਮੈਂ ਅਹ ਦੇਖੋ ਮੈਂ ਕਿਉਂਕਿ ਮੈਨੂੰ ਮੈਂ ਕੋਈ ਵੀਡੀਓ ਨਹੀਂ ਦੇਖੀ ਤੇ ਨਾ ਮੈਂ ਕੋਈ ਫੋਟੋਆਂ ਦੇਖੀਆਂ ਨਹੀਂ ਪਰ ਸਾਨੂੰ ਤੇ ਉਹ ਹੀ ਪ੍ਰਵਾਨ ਹੋਊਗਾ ਜੋ ਪੰਥ ਨੂੰ ਪ੍ਰਵਾਨ ਆ। ਤੇ ਜੋ ਪੰਥ ਨੂੰ ਨਹੀਂ ਪ੍ਰਵਾਨ ਉਹ ਅਸੀਂ ਪੰਥ ਤੋਂ ਬਾਹਰ ਥੋੜੀ ਹੈ ਜੀ। ਅੱਜ ਹਰ ਮੰਦਰ ਸਾਹਿਬ ਦੇ ਹੈਡ ਗੰਧੀ ਨੇ ਵੀ ਐਸੀ ਗੰੰਦਾ ਕਿ ਟੈੱਕ ਵੀ ਦੇਖਿਆ ਸਾਰਾ ਟੈੱਕ। ਬਿਲਕੁਲ ਉਹਨਾਂ ਦੀ ਗੱਲ ਦਾ ਸਮਰਥਨ ਕਰਦੇ ਆ ਕਿਉਂਕਿ ਹੈਡ ਗੰਧੀ ਸਾਹਿਬ ਸਤਿਕਾਰਯੋਗ ਨੇ ਸਾਰੀ ਦੁਨੀਆ ਵਾਸਤੇ ਸਤਿਕਾਰਯੋਗ ਨੇ। ਉਹਨਾਂ ਨੇ ਜੋ ਕਿਹਾ ਉਹਦਾ ਖੁੱਲ ਕੇ ਸਮਰਥਨ ਕਰਦੇ ਆ ਆਪਾਂ ਤੇ ਮੈਨੂੰ ਅੱਜ ਮੈਂ ਸੂਰੇ ਦੇਖ ਰਿਹਾ ਸੀ ਕਿ ਜਨੂ ਸਿੰਘ ਸਾਹਿਬ ਜੀ ਬੋਲੇ ਸਨ ਕਿਉਂਕਿ ਅਸੀਂ ਸਿੰਘ ਸਾਹਿਬ ਜੀ ਨੂੰ ਬਹੁਤ ਪੁਰਾਣਾ ਦੇਖਦੇ ਆ ਰਹੇ ਹਾਂ ਉਹਨਾਂ ਦਾ ਚਿਹਰਾ ਮੋਹਰਾ ਉਹਨਾਂ ਦੇ ਧਿਆਨ ਦੀ ਗਵਾਹੀ ਦੇ ਰਿਹਾ ਸੀਗਾ ਤੇ ਸਾਨੂੰ ਲੱਗਦਾ ਵੀ ਸਿੰਘ ਸਾਹਿਬ ਜੀ ਦਾ ਸਤਿਕਾਰ ਬਰਕਰਾਰ ਰਹਿਣਾ ਚਾਹੀਦਾ ਤੇ ਉਹ ਖੁਸ਼ ਹੋ ਕੇ ਉਹ ਖੁੱਲੇ ਦਿਲ ਦੇ ਨਾਲ ਸੇਵਾ ਕਰ ਸਕਣ ਇਹੋ ਮਹਾਰਾਜ ਅੱਗੇ ਅਸੀਂ ਅਰਦਾਸ ਕਰਦੇ ਹਾਂ ਤੇ ਪੰ ਸਾਰੀਆਂ ਸੰਪਰਦਾਵਾਂ ਅੱਗੇ ਸਾਰੀਆਂ ਸੰਸਥਾਵਾਂ ਅੱਗੇ ਬੇਨਤੀ ਕਰਦੇ ਅਸੀਂ ਗੁਰੂ ਘਰ ਦੇ ਕੁੱਕਰੋਂ ਦੇ ਨਾਤੇ ਬਈ ਸਿੰਘ ਸਾਹਿਬ ਜੀ ਦਾ ਸਤਿਕਾਰ ਰਾਜ ਸਿੰਘ ਦਾ ਸਤਿਕਾਰ ਮੈਂਬਰ ਸਹਿਬਾਨ ਦਾ ਸਤਿਕਾਰ ਇਹ ਸਾਰੇ ਨੂੰ ਬਹਾਲ ਕਰੋ ਤੁਸੀਂ ਇੱਕ ਥਾਂ ਤੇ ਇਕੱਠੇ ਹੋ ਕੇ ਇਸ ਗੱਲ ਬਾਰੇ ਫੈਸਲਾ ਲਓ ਕਿ ਕਿਰਦਾਰ ਕੁਰਸੀਆਂ ਬੰਦ ਕਰਕੇ ਇੱਕ ਜਗ੍ਹਾ ਤੇ ਬੈਠ ਕੇ ਤੁਸੀਂ ਸਾਰੇ ਮਸਲੇ ਨੂੰ ਵਿੜੋ ਇਸ ਥੰਮ ਦੇ ਨਾਲ ਤਾਂ ਕੁਰਸੀਆਂ ਸੁੰਮੀ ਦਾ ਵੀ ਸਭਾ ਕਿਸੇ ਇਹਦਾ ਵਿਰੋਧ ਕਰੇਗੀ ਹਾਂ ਵਿਰੋਧ ਵੀ ਅਸੀਂ ਨਾ ਵਿਰੋਧ ਆਪਾਂ ਵਿਰੋਧ ਲਫਜ਼ ਨਹੀਂ ਵਰਤਦੇ ਇਹ ਵਿਚਾਰਾਂ ਦੇ ਕਈ ਵਾਰੀ ਮਤ ਦੇ ਦੋ ਜਾਂਦੇ ਨੇ ਤੇ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਅਸੀਂ ਪੰਥ ਤੋਂ ਬਾਹਰ ਨਹੀਂ ਜਿਸ ਚੀਜ਼ ਨੂੰ ਪੰਥ ਪ੍ਰਵਾਨ ਕਰਦਾ ਉਹ ਸਾਡੇ ਵਾਸਤੇ ਹੀ ਪ੍ਰਵਾਨ ਆ ਜਿਸ ਚੀਜ਼ ਨੂੰ ਪੰਥ ਨਹੀਂ ਪ੍ਰਵਾਨ ਕਰਦਾ ਅਸੀਂ ਪੰਥ ਤੋਂ ਬਾਹਰ ਨਹੀਂ ਆ ਤੇ ਸਿੰਘ ਸਾਹਿਬ ਜੀ ਨੇ ਜੋ ਕਿਹਾ ਵਾ ਇਸ ਮਸਲੇ ਤੇ ਵਿੱਚ ਸਿੰਘ ਸਾਹਿਬ ਜੀ ਨੇ ਸਵੇਰੇ ਮੇਰਾ ਖਿਆਲ ਬਿਆਨ ਦਿੱਤਾ ਹੈ ਸਿੰਘ ਸਾਹਿਬ ਜੀ ਦੇ ਬਿਆਨ ਇਸਮਰਥਨ ਕਰ ਲਈਏ ਜੀ ਤਾਂ ਇਹ ਮੰਨਦੇ ਸਾਡੇ ਕੀ ਕਣੀ ਕੱਟੇ ਬਾਹਰ ਜਾਂਦੇ ਸੰਤਾ ਦੇ ਵਿੱਚ ਕਾਫੀ ਗਰੋਸ ਹੈ ਤੁਹਾਨੂੰ ਇਸ ਚੀਜ਼ ਦਾ ਮਹਿਸੂਸ ਹੁੰਦੀ ਬਿਲਕੁਲ ਮਹਿਸੂਸ ਹੁੰਦੀ ਆਪਾਂ ਤਾਂ ਹੀ ਇਸ ਗੱਲ ਨੂੰ ਕਹਿ ਰਹੇ ਆਂ ਵੀ ਇਹ ਸਾਰਾ ਜਿਹੜਾ ਬਣਿਆਇਆ ਕਿ ਮਾਹੌਲ ਇਹ ਨੂੰ ਨਬੇ ਰਕੇ ਆਪਾਂ ਇੱਕ ਕਾਮ ਦੇ ਵਾਸਤੇ ਹੋਰ ਬੜੇ ਮੁੱਦੇ ਨੇ ਹੋਰ ਬੜੇ ਮੁੱਦੇ ਨੇ ਨੌਜਵਾਨਾਂ ਨੂੰ ਸੰਭਾਲੀਏ ਅ ਮਸੇਵਾਸਤੇ ਕੰਮ ਕਰੀਏ ਉਹਦੀ ਵਾਸਤੇ ਆਪਾਂ ਹੁਣ ਜਿੰਨਾ ਹੀ ਖਲਾਰਾ ਪੈ ਗਿਆ ਅਸਲ ਮੁੱਦਿਆਂ ਤੋਂ ਧਿਆਨ ਪਾਸੇ ਹੋ ਗਿਆ ਇੱਕ ਦੂਜੇ ਦੇ ਕਿਰਦਾਰ ਕੁਸ਼ੀ ਕਰ ਰਹੇ ਆ ਇੱਕ ਦੂਜੇ ਨੂੰ ਨੀਵਾ ਦਿਖਾ ਰਹੇ ਆ ਦੇਖੋ ਸਿੰਘ ਸਹਿਬਾਨ ਮੈਂਬਰ ਸਹਿਬਾਨ ਸਾਰਿਆਂ ਦੇ ਆਪੋ ਆਪਣੀ ਸਤਿਕਾਰ ਨੇ ਸਾਰਿਆਂ ਦੇ ਸਤਿਕਾਰ ਬਹਾਲ ਹੋਣੀ ਚਾਹੀਦੇ ਪਰ ਆਪਾਂ ਇਹ ਚਾਹਦੇ ਆ ਵੀ ਝੰਡਾ ਵੀ ਮਾਹੌਲ ਸਿਰਜਿਆ ਜਾ ਰਿਹਾ ਹੈ ਇਹ ਪੰਥ ਵਾਸਤੇ ਸਹੀ ਨਹੀਂ ਆ ਇਹ ਕਿਸੇ ਵਾਸਤੇ ਵੀ ਲਾਹੇਵੰਦ ਨਹੀਂ ਆ ਇਹਨੂੰ ਇੱਕ ਜਗ੍ਹਾ ਤੇ ਬੈਠ ਕੇ ਨਿਬੇੜਨਾ ਚਾਹੀਦਾ ਸੀ 2 ਦਸੰਬਰ ਦੇ ਫੈਸਲੇ ਲੱਗੇ ਸਦਨੀ ਰਾਗੀ ਸਭਾ ਸਮਰਥਨ ਕਰਦੀ 2 ਦਸੰਬਰ ਦੇ ਫੈਸਲੇ ਕਿਉਂਕਿ ਸ੍ਰੀ ਅਕਾਲ ਤਖਤ ਸਭਾ ਨੇ ਫੈਸਲਾ ਹੋਇਆ ਸੀਗਾ ਉਹਦਾ ਸਮਰਥਨ ਸਾਰੀ ਦੁਨੀਆ ਦੇ ਸਿੱਖ ਕਰਦੇ ਆ ਆਪਾਂ ਵੀ ਕਰਦੇ ਆ ਜੀ ਬਿਲਕੁਲ